ਜ਼ਿਆਦਾਤਰ B C ਲੋਕ ਆਪਣੀ ਮੌਜੂਦਾ ਵਿੱਤੀ ਸਥਿਤੀ ਤੋਂ ਅਸੰਤੁਸ਼ਟ ਨੇ ਕਿ ਤਾਜ਼ਾ ਸਰਵੇਖਣ ਦੇ ਵਿੱਚ ਇੱਕ ਤਿਹਾਈ ਤੋਂ ਵੱਧ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹ ਆਪਣੇ ਕਿਰਾਏ ਜਾਂ ਫਿਰ ਜਿਹੜਾ Mortgage ਹੈ ਉਸ ਦਾ ਭੁਗਤਾਨ ਕਰਨ ਦੀ ਯੋਗ ਦੇ ਲਈ ਚਿੰਤਾ ਕਰਦੇ ਨੇ। ਰਿਸਰਚ ਕੰਪਨੀ ਵੱਲੋਂ ਜਾਰੀ ਕੀਤੇ ਨਤੀਜਿਆਂ ਦੇ ਅਨੁਸਾਰ ਬਵੰਜਾ ਫੀਸਦੀ B C ਵਾਸੀ ਆਪਣੇ ਵਿੱਤ ਤੋਂ ਨਾਖੁਸ਼ ਹੈ। ਸੂਬਾ ਲਗਭਗ ਇਕਵੰਜਾ ਫੀਸਦੀ ਉੱਤਰਦਾਤਾਵਾਂ ਦੀ ਰਾਸ਼ਟਰੀ ਔਸਤਨ ਦੇ ਨਾਲ ਮੇਲ ਖਾਂਦਾ ਹੈ, ਜਿਨ੍ਹਾਂ ਨੇ ਇਹੀ ਭਾਵਨਾ ਦੀ ਰਿਪੋਰਟ ਕੀਤੀ। ਜਨਵਰੀ ਵਿੱਚ ਇਹ ਰਾਸ਼ਟਰੀ ਔਸਤ ਬਿਆਲੀ ਫੀਸਦੀ ਸੀ, ਜੋ ਕਿ ਉਸੇ ਫਰਮ ਦੇ ਪਿਛਲੇ ਸਰਵੇਖਣ ਦੇ ਨਤੀਜਿਆਂ ਅਨੁਸਾਰ ਦੇਸ਼ ਭਰ ਦੇ ਵਿੱਚ ਖਰਾਬ ਆਰਥਿਕ ਮੂਡ ਨੂੰ ਦਰਸਾਉਂਦੀ ਹੈ। ਸੰਭਾਵਤ ਤੌਰ ਤੇ ਕਿਸੇ ਲਈ ਵੀ ਹੈਰਾਨੀ ਦੀ ਗੱਲ ਨਹੀਂ ਹੈ ਕਿ ਇੱਕ ਨਵੇਂ ਪੋਲ ਦੇ ਵਿੱਚ ਪਾਇਆ ਗਿਆ ਕਿ B C ਦੀ ਵੱਧ ਰਹੀ ਗਿਣਤੀ ਆਪਣੇ ਕਿਰਾਏ ਜਾਂ Mortgage ਦੇ ਭੁਗਤਾਨਾਂ ਨੂੰ ਕਵਰ ਕਰਨ ਲਈ ਜ਼ੋਰ ਦੇ ਰਹੀ ਹੈ। ਹਾਲਾਂਕਿ ਵਿਆਜ ਦਰਾਂ ਪਿਛਲੇ ਸਾਲ ਦੀ ਤਰ੍ਹਾਂ ਨਹੀਂ ਵਧ ਰਹੀਆਂ ਨੇ, ਪਰ ਰਹਿਣ ਸਹਿਣ ਦੀ ਲਾਗਤ ਦਾ ਸੰਕਟ ਲੋਕਾਂ ਦੇ ਵਿੱਤ ਤੇ ਦਬਾਅ ਪਾਉਂਦਾ ਹੈ। ਰਿਸਰਚ ਕੰਪਨੀ ਦੇ ਅਨੁਸਾਰ ਸਰਵੇਖਣ ਕੀਤੇ ਗਏ B C ਦੇ ਇੱਕ ਤਿਹਾਈ ਤੋਂ ਵੱਧ ਲੋਕ ਇੱਕ ਚੂੰਡੀ ਵੱਢੇ ਵਰਗਾ ਮਹਿਸੂਸ ਕਰ ਰਹੇ ਨੇ। ਇਸ ਤੋਂ ਇਲਾਵਾ B C ਦੇ ਬਵੰਜਾ ਫੀਸਦੀ ਲੋਕਾਂ ਨੇ ਆਪਣੀ ਮੌਜੂਦਾ ਵਿੱਤੀ ਸਥਿਤੀ ਤੋਂ ਅਸੰਤੁਸ਼ਟ ਮਹਿਸੂਸ ਕਰਨ ਦੀ ਰਿਪੋਰਟ ਕੀਤੀ। ਕੰਪਨੀ ਦੇ ਪ੍ਰਧਾਨ ਮਾਰੀਓ ਕੈਨਸੋਕੇ ਦਾ ਕਹਿਣਾ ਹੈ ਕਿ ਇਹ ਪਹਿਲੀ ਵਾਰ ਹੈ ਜਦੋਂ ਬਹੁਗਿਣਤੀ B C ਵਸਨੀਕਾਂ ਤੇ ਕੈਨੇਡੀਅਨਾਂ ਨੇ ਰਿਪੋਰਟ ਕੀਤੀ ਹੈ ਕਿ ਉਹਨਾਂ ਦੇ ਆਪਣੇ ਵਿੱਤ ਓਨੇ ਚੰਗੇ ਨਹੀਂ ਹੈ ਜਿੰਨੇ ਉਹ ਹੋ ਸਕਦੇ ਨੇ। ਉਹਨਾਂ ਕਿਹਾ ਕਿ ਦੋ ਹਜ਼ਾਰ ਅੱਠ ਵਿੱਚ ਗਲੋਬਲ ਵਿੱਤੀ ਸੰਕਟ ਤੋਂ ਬਾਅਦ ਕੀਤੇ ਗਏ ਸਰਵੇਖਣਾਂ ਤੇ ਵਾਪਸ ਜਾ ਕੇ ਸਾਡੇ ਕੋਲ ਕੈਨੇਡੀਅਨਾਂ ਤੇ B C ਦਾ ਬਹੁਤ ਘੱਟ ਅਨੁਪਾਤ ਸੀ ਜੋ ਮਹਿਸੂਸ ਕਰਦੇ ਸਨ ਕਿ ਕੈਨੇਡੀਅਨ ਆਰਥਿਕਤਾ ਚੰਗੀ ਤਰ੍ਹਾਂ ਚੱਲ ਰਹੀ ਹੈ, ਪਰ ਸਾਡੇ ਕੋਲ ਅਜੇ ਵੀ ਬਹੁਗਿਣਤੀ ਸੀ ਜੋ ਮਹਿਸੂਸ ਕਰਦੇ ਸਨ ਕਿ ਉਹ ਅੰਤ ਨੂੰ ਪੂਰਾ ਕਰ ਸਕਦੇ ਨੇ, ਬੇਸ਼ੱਕ ਦੁਨੀਆ ਵਿੱਤੀ ਪੱਖ ਤੋਂ ਵੱਖ ਹੋ ਰਹੀ ਹੈ। ਸਾਡੇ ਪਰਿਵਾਰ ਪ੍ਰਭਾਵਿਤ ਨਹੀਂ ਹੋਣਗੇ। ਹੁਣ ਸਾਡੇ ਕੋਲ ਬਹੁਮਤ B C ਵਸਨੀਕ ਤੇ ਕੈਨੇਡੀਅਨ ਜੋ ਇਸ ਗੱਲ ਬਾਰੇ ਵਧੇਰੇ ਚਿੰਤਾ ਕਰਨ ਲੱਗੇ ਨੇ ਕਿ ਕੀ ਉਹ ਆਪਣੇ Mortgage ਦਾ ਭੁਗਤਾਨ ਕਰ ਸਕਦੇ ਨੇ ਤੇ ਉਹਨਾਂ ਦੀਆਂ ਜੇਬਾਂ ਤੇ ਉਹਨਾਂ ਦੇ ਆਲੇ ਦੁਆਲੇ ਹੋ ਰਹੀ ਹਰ ਚੀਜ਼ ਦੇ ਅੰਤਮ ਪ੍ਰਭਾਵ ਬਾਰੇ। ਇਹ ਤੱਥ ਕਿ ਸਾਡੇ ਕੋਲ ਇਹ ਮਹਿੰਗਾਈ ਦਬਾਅ ਜਾਰੀ ਹੈ, ਭਵਿੱਖ ਵਿੱਚ ਉੱਚੀਆਂ ਕੀਮਤਾਂ ਦੀ ਉਮੀਦ ਕਰਨਾ ਸਾਨੂੰ ਇਸ ਬਾਰੇ ਵਧੇਰੇ ਚਿੰਤਤ ਕਰ ਰਿਹਾ ਹੈ ਕਿ ਕੀ ਅਸੀਂ ਆਪਣੀਆਂ ਰਿਹਾਇਸ਼ੀ ਵਚਨਬੱਧਤਾਵਾਂ ਨੂੰ ਪੂਰਾ ਕਰਨ ਦੇ ਯੋਗ ਹੋਵਾਂਗੇ। ਕੈਨਸੋਕੇ ਦਾ ਕਹਿਣਾ ਹੈ ਕਿ ਮਹਿੰਗਾਈ ਤੇ ਆਰਥਿਕ ਪ੍ਰਬੰਧਨ ਨਾਲ ਸੰਬੰਧਿਤ ਚਿੰਤਾਵਾਂ ਪਿਛਲੇ ਕੁਝ ਮਹੀਨਿਆਂ ਤੋਂ ਵੱਧ ਰਹੀਆਂ ਨੇ। B C ਵਰਗੇ ਸੂਬੇ ਲਈ, ਜਿੱਥੇ ਰਿਹਾਇਸ਼ ਕੁਝ ਸਾਲਾਂ ਤੋਂ ਨੰਬਰ ਇੱਕ ਮੁੱਦਾ ਰਿਹਾ ਹੈ, ਇਹ ਯਕੀਨੀ ਤੌਰ ਤੇ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ। ਸਾਡੇ ਕੋਲ ਵਸਨੀਕਾਂ ਦਾ ਇੱਕ ਮਹੱਤਵਪੂਰਨ ਅਨੁਪਾਤ ਹੈ ਜੋ ਇਹ ਯਕੀਨੀ ਬਣਾਉਣ ਲਈ ਚਿੰਤਤ ਹੈ ਕਿ ਉਹ ਆਪਣੇ Mortgage ਜਾਂ ਕਿਰਾਏ ਦਾ ਭੁਗਤਾਨ ਕਰ ਸਕਦੇ ਨੇ, ਜੋ ਕਿ ਦੇਸ਼ ਦੇ ਕੁਝ ਹੋਰ ਹਿੱਸਿਆਂ ਵਿੱਚ ਬਹੁਤ ਜ਼ਿਆਦਾ ਹੈ। ਕੁੱਲ ਮਿਲਾ ਕੇ ਰਿਸਰਚ ਕੰਪਨੀ ਨੇ ਪਾਇਆ ਕਿ ਸਰਵੇਖਣ ਕੀਤੇ ਗਏ ਕੈਨੇਡੀਅਨਾਂ ਵਿੱਚੋਂ ਸਿਰਫ ਛਿਆਲੀ ਫੀਸਦੀ ਨੇ ਇਸ ਵੇਲੇ ਆਪਣੀ ਨਿੱਜੀ ਵਿੱਤ ਨੂੰ ਵਧੀਆ ਜਾਂ ਚੰਗਾ ਦੱਸਿਆ। ਐਲਬਰਟਾ ਵਿੱਚ ਇਕਾਹਠ ਫੀਸਦੀ ਲੋਕ ਅਸੰਤੁਸ਼ਟ ਸਨ ਅਤੇ ਇਕਵੰਜਾ ਫੀਸਦੀ ਓਨਟਾਰੀਓ, ਕਿਊਬੇਕਰ ਤੇ ਐਟਲਾਂਟਿਕ ਕੈਨੇਡੀਅਨਾਂ ਦੇ ਵਿੱਚੋਂ ਹਰੇਕ ਨੇ ਇਹੀ ਕਿਹਾ। ਦੂਜੇ ਪਾਸੇ ਸਸਕੈਚੁਅਨ ਤੇ ਮੈਨੀਟੋਬਾ ਦੇ ਵਿੱਚ ਉੱਤਰਦਾਤਾਵਾਂ ਨੇ ਸਭ ਤੋਂ ਘੱਟ ਆਰਥਿਕ ਤਣਾਅ ਹੋਣ ਦੀ ਰਿਪੋਰਟ ਕੀਤੀ, ਜੋ ਰਾਸ਼ਟਰੀ ਔਸਤ ਨਾਲੋਂ ਲਗਭਗ ਦਸ ਫੀਸਦੀ ਘੱਟ ਹੈ। ਨਿਊਜ਼ ਡੈਸਕ ਤੋਂ Channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।